ਨਾ ਮਾਪਿਆਂ ਨੂੰ ਫਿਕਰ, ਨਾ ਸਰਕਾਰਾਂ ਨੂੰ ਫਿਕਰ। ਇਹ ਹਨ ਸਰਕਾਰੀ ਐਲੀਮੈਂਟਰੀ ਸਕੂਲ ਦੇ ਬੱਚੇ, ਜਿਹੜੇ ਤਕਰੀਬਨ ਰੋਜ਼ਾਨਾ 1.5 ਤੋਂ 3 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਕੂਲ ਆਉਂਦੇ ਨੇ ਅਤੇ ਜਾਂਦੇ ਨੇ। ਮੀਂਹ, ਹਨੇਰੀ, ਧੁੰਦ, ਧੁੱਪ ਸਭ ਕੁਛ ਵਿੱਚ ਇਹ ਨਿੱਕੇ ਨਿੱਕੇ ਬਲੂਰ ਤੁਰ ਕੇ ਜਾਂਦੇ ਨੇ। ਨਾ ਮਾਪੇ ਸੋਚਦੇ ਨੇ ਅਤੇ ਨਾ ਸਰਕਾਰਾਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਵੱਡੀਆਂ ਵੱਡੀਆਂ ਮਸ਼ਹੂਰੀਆਂ ਆਉਂਦੀਆਂ ਸਕੂਲਾਂ ਦੀਆਂ, ਅਤੇ ਆਹ ਹਾਲਾਤ ਦੇਖ ਲਓ। ਪ੍ਰਾਈਵੇਟ ਪੜ੍ਹਨ ਵਾਲੇ ਬੱਚਿਆਂ ਨੂੰ ਮਾਪੇ ਚੱਕ ਕੇ ਗੱਡੀਆਂ 'ਚ ਚੜ੍ਹਾਉਂਦੇ ਨੇ, ਮਹਿੰਗੀਆਂ ਫੀਸਾਂ ਨੇ, ਅਤੇ ਸਰਕਾਰੀ ਸਕੂਲਾਂ ਦੇ ਵਿੱਚ ਆਹ ਹਾਲਾਤ ਨੇ ਕਿ ਬੱਚਿਆਂ ਨੂੰ 3-3 ਕਿਲੋਮੀਟਰ ਦੂਰ ਤੋਂ ਤੁਰ ਕੇ ਆਉਣਾ ਪੈਂਦਾ। ਹਰੇਕ ਮੌਸਮ ਦੇ ਵਿੱਚ ਮੀਂਹ ਹਨੇਰੀ 'ਚ ਤੁਰ ਕੇ ਆਉਂਦੇ ਨੇ ਸਾਰੇ ਬੱਚੇ। ਆਹ ਦੇਖੋ, ਵਿੱਚ ਤਾਂ ਬਿਲਕੁਲ ਹੀ ਨਿੱਕੇ ਨਿੱਕੇ ਨੇ, ਛੋਟੇ ਛੋਟੇ ਨਿੱਕੇ ਨਿੱਕੇ ਕਦਮਾਂ ਨਾਲ ਕਿੰਨੇ ਟਾਈਮ 'ਚ ਘਰੇ ਪਹੁੰਚਦੇ ਹੋਣਗੇ ਇਹ। ਸਰਕਾਰ ਨੂੰ ਵੀ ਚਾਹੀਦਾ ਅਤੇ ਮਾਪਿਆਂ ਨੂੰ ਵੀ ਚਾਹੀਦਾ ਇਹ ਬੱਚਿਆਂ ਦਾ ਆਉਣ ਜਾਣ ਦਾ ਪ੍ਰਬੰਧ ਕੀਤਾ ਜਾਵੇ। ਇਹਨਾਂ ਨੂੰ ਤੁਰ ਕੇ ਆਉਣਾ ਬਹੁਤ ਮੁਸ਼ਕਲ ਹੈ। ਆਵਾਜਾਈ ਰੋਡਾਂ 'ਤੇ ਬਹੁਤ ਹੈ, ਗੱਡੀਆਂ ਬਹੁਤ ਲੰਘਦੀਆਂ ਅਤੇ ਬੱਚੇ ਵੀ ਬਹੁਤ ਛੋਟੇ ਨੇ। ਇਸ ਕਰਕੇ ਬੇਨਤੀ ਹੈ ਵੀ ਅੱਜ ਕੱਲ੍ਹ ਦੇ ਇਸ ਡਿਜੀਟਲ ਜ਼ਮਾਨੇ ਦੇ ਵਿੱਚ ਬੱਚਿਆਂ ਨੂੰ ਤੁਰ ਕੇ ਆਉਣਾ ਬਹੁਤ ਮੁਸ਼ਕਲ ਹੈ। ਇਹ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਅਸੀਂ 3-3 ਕਿਲੋਮੀਟਰ ਤੁਰ ਕੇ ਜਾਂਦੇ ਸੀ। ਉਦੋਂ ਤਾਂ 8 ਸਾਲ ਦਾ ਬੱਚਾ ਲੱਗਦਾ ਸੀ ਪਹਿਲੀ ਕਲਾਸ 'ਚ, ਅਤੇ ਹੁਣ ਤਾਂ ਇਹ 2.5-3 ਸਾਲ ਦੇ ਸਕੂਲ ਜਾਣ ਲੱਗ ਜਾਂਦਾ। ਦੇਖੋ ਕਿੰਨੀ ਮੁਸ਼ਕਲ ਨਾਲ।